ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਜਾਣਕਾਰੀ ਬਹੁਤ ਤੁਹਾਡੇ ਲਈ ਲਾਹੇਵੰਦ ਹੋਣ ਵਾਲੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਅੱਜ ਆਪਾਂ ਜਿਹੜੀ ਗੱਲਬਾਤ ਕਰਾਂਗੇ ਕਿ ਮੁਰਗੀ ਫਾਰਮ ਚੋਂ ਫੇਲ ਹੋਣ ਦੇ ਮੁੱਖ ਕਾਰਨ ਕੀ ਹੁੰਦੇ ਨੇ। ਆਪਾਂ ਜਿਹੜੇ ਮੁਰਗੀ ਫਾਰਮਿੰਗ ਚਲਾ ਰਹੇ ਨੇ, ਵਧੀਆ ਕਰ ਰਹੇ ਨੇ, ਉਹਨਾਂ ਹੀ ਤਾਂ ਆਪਾਂ ਵੀਡੀਓ ਬਣਾ ਦਿੰਦੇ ਹਾਂ, ਪਰ ਆਪਾਂ ਉਹਦੇ ਵੀਕ ਪੁਆਇੰਟ ਵੀ ਜਾਣਨਾ ਬਹੁਤ ਜ਼ਰੂਰੀ ਹੁੰਦਾ ਕਿ ਜਿਹੜੀ ਮੁਰਗੀ ਫਾਰਮ ਆ, ਮੁਰਗੀ ਪਾਲਣ ਆਪਾਂ ਕਰਦੇ ਹਾਂ, ਇਹ 'ਚ ਜਿਹੜਾ ਫੇਲ ਹੋਣ ਦੇ ਕਾਰਨ ਕਿਹੜੇ ਕਿਹੜੇ ਹੋ ਸਕਦੇ ਨੇ, ਤਾਂ ਜੋ ਅੱਗੇ ਸਮਾਂ ਗਾ ਮੁਰਗੀ ਫਾਰਮਿੰਗ ਸਟਾਰਟ ਕਰਨਗੇ ਕਈ ਵੀਰ, ਉਹਨਾਂ ਨੂੰ ਸਾਰੀਆਂ ਗੱਲਾਂ ਬਾਤਾਂ ਦਾ ਪਤਾ ਲੱਗ ਸਕੇ ਅਤੇ ਉਹਨਾਂ ਗੱਲਾਂ ਬਾਤਾਂ ਤੋਂ ਬਚ ਸਕਣ ਅਤੇ ਆਪਣਾ ਵਧੀਆ ਤਰੀਕੇ ਨਾਲ ਮੁਰਗੀ ਫਾਰਮਿੰਗ ਸਟਾਰਟ ਕਰ ਸਕਣ। ਸੋ ਦੋਸਤੋ, ਆਪਾਂ ਸਟੈਪ ਬਾਏ ਸਟੈਪ ਜਿਹੜੀ ਗੱਲਬਾਤ ਕਰਾਂਗੇ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਸਕਿੱਪ ਕਰਕੇ ਨਾ ਦੇਖਿਓ, ਤਾਂ ਜੋ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਉਹ ਪਤਾ ਲੱਗ ਸਕੇ। ਸੋ ਕੋਈ ਵੀ ਗੱਲਬਾਤ ਰਹਿ ਨਾ ਜਾਵੇ। ਸਾਰਿਆਂ ਨੂੰ ਪਹਿਲਾਂ ਜਦੋਂ ਆਪਾਂ ਦੋਸਤੋ ਬੱਚਾ ਪਾਉਣੇ ਆਂਗੇ, ਉਦੋਂ ਆਪਾਂ ਧਿਆਨ ਰੱਖਣਾ ਕਿ ਜਿਹੜਾ ਹੈਚਰੀ ਵਾਲਾ ਵੀਰ ਵਧੀਆ ਹੋਵੇ ਅਤੇ ਵਧੀਆ ਬਰੀਡ ਵੇਚਦਾ ਹੋਵੇ। ਜਦੋਂ ਬੱਚੇ ਲੈਣੇ ਨੇ, ਆਪਾਂ ਚੰਗੀ ਬਰੀਡ ਦੇ ਬੱਚੇ ਲੈਣੇ ਨੇ ਤਾਂ ਜੋ ਉਹ ਅੱਗੇ ਜਾ ਕੇ ਵਧੀਆ ਆਂਡਿਆਂ ਦੀ ਪ੍ਰੋਡਕਸ਼ਨ ਦੇ ਸਕਣ, ਵਧੀਆ ਆਂਡੇ ਦੇ ਸਕਣ, ਆਪਾਂ ਨੂੰ ਬਾਅਦ 'ਚ ਪ੍ਰੋਬਲਮ ਨਾ ਆਵੇ। ਨਹੀਂ ਕੀ ਹੁੰਦਾ, ਆਪਾਂ ਬਰੀਡ ਮਿਕਸ ਲੈ ਆਉਂਦੇ ਹਾਂ ਜਾਂ ਬਰੀਡ ਵਧੀਆ ਨਹੀਂ ਹੁੰਦੀ ਤਾਂ ਅੱਗੇ ਜਾ ਕੇ ਉਹ ਆਂਡੇ ਨਹੀਂ ਦਿੰਦੇ, ਆਪਣੀ ਖੁਰਾਕ ਖਾ ਲੈਂਦੇ ਨੇ, ਉਹ ਘਾਟੇ ਦਾ ਸੌਦਾ ਹੋ ਜਾਂਦਾ। ਇਸ ਕਰਕੇ ਵੀ ਜਿਹੜੇ ਮੁਰਗੀ ਫਾਰਮ ਬਹੁਤ ਬੰਦ ਹੋ ਜਾਂਦੇ ਨੇ। ਜਿਹੜਾ ਦੂਸਰਾ ਪੁਆਇੰਟ ਆ, ਜਦੋਂ ਆਪਾਂ ਬੱਚੇ ਲੈ ਲਏ, ਜਦੋਂ ਆਪਾਂ ਨੇ ਸ਼ੈੱਡ ਪਾਉਣਾ ਗਾ ਇਹਨਾਂ ਦਾ, ਉਹ ਸ਼ੈੱਡ 'ਤੇ ਆਪਾਂ ਖਰਚਾ ਘੱਟ ਤੋਂ ਘੱਟ ਕਰਨਾ। ਇਹ ਗੱਲ ਬਹੁਤ ਹੀ ਜ਼ਰੂਰੀ ਹੈ ਦੋਸਤੋ, ਇਹ ਧਿਆਨ ਨਾਲ ਸੁਣਿਓ। ਕਈ ਵੀਰ ਕੀ ਕਰਦੇ ਨੇ, ਸਾਰਾ ਕੁਛ ਜਿਹੜਾ ਸ਼ੈੱਡ ਪਾਉਂਦੇ ਨੇ ਉਹ ਨਵਾਂ ਲੈ ਲੈਂਦੇ ਨੇ, ਜਿਸ ਤਰ੍ਹਾਂ ਚਾਦਰਾਂ ਹੋ ਗਈਆਂ ਜਾਂ ਕੁਛ ਆਪਣੇ ਪਾਈਪਾਂ ਹੋ ਗਈਆਂ, ਠੀਕ ਆ, ਉਹ ਸਾਰਾ ਕੁਛ ਨਵੀਆਂ ਲੈ ਲੈਂਦੇ ਨੇ। ਦੋਸਤੋ, ਜਦੋਂ ਆਪਾਂ ਪਹਿਲੀ ਵਾਰ ਫਾਰਮਿੰਗ ਕਰਨੀ ਆ ਤਾਂ ਜਿਹੜਾ ਸ਼ੈੱਡ 'ਤੇ ਖਰਚਾ ਘੱਟ ਤੋਂ ਘੱਟ ਕਰੋ। ਜਿਹੜੀ ਚੀਜ਼ ਆਪਾਂ ਨੂੰ ਪੁਰਾਣੀ ਮਿਲ ਸਕਦੀ ਆ ਉਹ ਪੁਰਾਣੀ ਲਓ, ਤਾਂ ਕਿ ਉਹ 'ਤੇ ਆਪਾਂ ਇਨਵੈਸਟ ਘੱਟ ਕਰ ਸਕੀਏ। ਰਹਿਣਾ ਤਾਂ ਮੁਰਗੀਆਂ ਨੇ ਥੱਲੇ ਆ ਦੋਸਤੋ, ਕੋਈ ਪ੍ਰੋਬਲਮ ਨਹੀਂ, ਉਹ ਪੁਰਾਣੇ ਥੱਲੇ ਵੀ ਰਹਿ ਪੈਂਦੀਆਂ ਨੇ ਅਤੇ ਨਵੇਂ ਥੱਲੇ ਵੀ। ਸੋ ਆਪਾਂ ਨੇ ਪਹਿਲਾਂ ਕੋਸ਼ਿਸ਼ ਕਰਨੀ ਹੈ ਕਿ ਜਿਹੜਾ ਸ਼ੈੱਡ ਵਾਲਾ ਸਮਾਨ ਆ ਸਾਰਾ ਉਹ ਪੁਰਾਣਾ ਮਿਲ ਸਕੇ, ਤਾਂ ਜੋ ਉਹ 'ਤੇ ਖਰਚਾ ਘੱਟ ਤੋਂ ਘੱਟ ਆਵੇ।
ਜਿਹੜਾ ਅਗਲਾ ਪੁਆਇੰਟ ਹੈਗਾ ਜਿਹੜਾ ਅਗਲਾ ਪੁਆਇੰਟ ਆ ਉਹ ਆ ਦੋਸਤੋ, ਇਹਨਾਂ ਦਾ ਜਿਹੜਾ ਬੱਚਿਆਂ ਦਾ ਫੀਡ ਬੱਚਿਆਂ ਨੂੰ ਕਿਹੜੀ ਪਾਉਣੀ ਆ, ਇਹਨਾਂ ਦਾ ਰੱਖ ਰਖਾਵ ਕਿਵੇਂ ਕਰਨਾ। ਜਦੋਂ ਆਪਾਂ ਬੱਚਾ ਲੈ ਆਉਣੇ ਆਗੇ, ਉਹਨੂੰ ਘੱਟੋ ਘੱਟ ਇੱਕ ਮਹੀਨਾ ਜਾਂ ਸਮਝ ਲਓ ਪੈਂਤੀ ਦਿਨ ਜਿਹੜਾ ਸਹੀ ਟੈਂਪਰੇਚਰ ਹੋਣਾ ਬਹੁਤ ਜ਼ਰੂਰੀ ਆ। ਜੇਕਰ ਆਪਾਂ ਬੱਚੇ ਨੂੰ ਬਚਾ ਸਕੀਏ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਜੇਕਰ ਆਪਾਂ ਬਚਾ ਸਕੀਏ, ਤਾਂ ਹੀ ਇਹ ਜਿਹੜਾ ਕੰਮ ਆ ਇਹ ਆਪਾਂ ਨੂੰ ਪ੍ਰੋਫਿਟ ਦਊ। ਅਗਰ ਆਪਣੇ ਬੱਚੇ ਜ਼ਿਆਦਾਤਰ ਮਰਦੇ ਨੇ, ਫਿਰ ਉਹ 'ਚ ਘਾਟੇ ਦਾ ਸੌਦਾ ਹੋ ਜਾਂਦਾ। ਸੋ ਜਿਹੜਾ ਟੈਂਪਰੇਚਰ ਆ, ਟੈਂਪਰੇਚਰ ਕੰਨੀ ਆਪਾਂ ਨੂੰ ਬਹੁਤ ਧਿਆਨ ਰੱਖਣਾ ਪੈਣਾ ਗਾ, ਬਿਲਕੁਲ ਸਹੀ ਟੈਂਪਰੇਚਰ ਹੋਣਾ ਚਾਹੀਦਾ। ਅਗਲੀ ਗੱਲ ਆਪਾਂ ਕਰਦੇ ਹਾਂ ਫੀਡ ਦੀ। ਜਿਹੜੀ ਆਪਾਂ ਇਹਨਾਂ ਨੂੰ ਫੀਡ ਦੇਣੀ ਆ ਦੋਸਤੋ, ਉਹ ਫੀਡ ਬਹੁਤ ਵਧੀਆ ਹੋਣੀ ਚਾਹੀਦੀ ਹੈਗੀ। ਜੇ ਫੀਡ ਆਪਾਂ ਵਧੀਆ ਨਹੀਂ ਪਾਵਾਂਗੇ ਤਾਂ ਆਪਾਂ ਨੂੰ ਆਂਡੇ ਦਾ ਰਿਜ਼ਲਟ ਵਧੀਆ ਨਹੀਂ ਮਿਲੂਗਾ। ਸੋ ਜਿਹੜਾ ਫੀਡ ਮੈਨੇਜਮੈਂਟ ਬਹੁਤ ਸਹੀ ਹੋਣੀ ਚਾਹੀਦੀ ਆ ਅਤੇ ਫੀਡ ਇਹਨਾਂ ਨੂੰ ਦੇਣ ਦੀ ਜਿਹੜੀ ਟਾਈਮਿੰਗ ਆ, ਉਹ ਵੀ ਆਪਣੇ ਪ੍ਰੋਪਰ ਜਿਹੜੀ ਸਹੀ ਹੋਣੀ ਚਾਹੀਦੀ ਆ। ਫੀਡ ਸਵੇਰੇ ਦਿਓ ਅਤੇ ਸ਼ਾਮ ਨੂੰ ਦਿਓ, ਇਹ ਦੋ ਪੁਆਇੰਟ ਹੁੰਦੇ ਨੇ। ਅੱਗੇ ਦੋਸਤੋ, ਜਦੋਂ ਇਹ ਵੱਡੇ ਹੋ ਜਾਂਦੇ ਨੇਗੇ, ਜਦੋਂ ਮੁਰਗੀਆਂ ਆਂਡੇ 'ਤੇ ਆ ਜਾਂਦੀਆਂ ਨੇਗੀਆਂ, ਉਦੋਂ ਜਿਹੜਾ ਆਂਡੇ ਨੂੰ ਸੇਲ ਕਰਨ ਲਈ ਆਪਣੀ ਜਿਹੜੀ ਮਾਰਕੀਟ ਆ ਉਹ ਵਧੀਆ ਹੋਣੀ ਚਾਹੀਦੀ ਆ। ਦੋਸਤੋ, ਆਪਾਂ ਮੁਰ ਬੱਚੇ ਵੀ ਪਾਲ ਲਏ, ਵੱਡੇ ਵੀ ਹੋ ਗਏ, ਮੁਰਗੀਆਂ ਅੰਡੇ ਦੇਣ ਲੱਗ ਗਈਆਂ। ਜੇਕਰ ਆਪਣੇ ਅੰਡੇ ਹੀ ਨਹੀਂ ਵਿਕਣਗੇ, ਮੁਰਗੀਆਂ ਦੇ ਜਿਹੜੇ ਅੰਡੇ ਨਹੀਂ ਵਿਕਣਗੇ, ਫਿਰ ਵੀ ਪ੍ਰੋਬਲਮ ਆਉਂਦੀ ਆ। ਇਹ ਦੋਸਤੋ ਇੱਦਾਂ ਦਾ ਪ੍ਰੋਡਕਟ ਆ, ਜਿਹੜੇ ਅੰਡੇ ਹੁੰਦੇ ਨੇ ਇਹ ਦੋ ਤਿੰਨ ਚਾਰ ਦਿਨਾਂ 'ਚ ਵਿਕ ਜਾਣੇ ਚਾਹੀਦੇ ਨੇ। ਉਦੋਂ ਬਾਅਦ ਇਹ ਜਿਹੜੇ ਖਰਾਬ ਹੋਣੇ ਸਟਾਰਟ ਹੋ ਜਾਂਦੇ ਨੇ। ਜਿਹੜੇ ਆਪਾਂ ਮੁਰਗੇ ਰੱਖ ਕੇ ਇਹਨਾਂ ਤੋਂ ਮੁਰਗੀਆਂ ਤੋਂ ਲੈਂਦੇ ਹਾਂ, ਕ੍ਰੋਸਿੰਗ ਦੇ ਹੁੰਦੇ ਨੇ ਅੰਡੇ, ਫਰਟਾਈਲ ਅੰਡੇ ਹੁੰਦੇ ਨੇ, ਉਹ ਖਰਾਬ ਹੋਣ ਲੱਗ ਜਾਂਦੇ ਨੇ। ਸੋ ਦੋਸਤੋ, ਆਪਣੇ ਕੋਲ ਵਧੀਆ ਮਾਰਕੀਟ ਹੋਣੀ ਚਾਹੀਦੀ ਆ ਤਾਂ ਜੋ ਆਪਾਂ ਜਿਹੜੇ ਇਹਨਾਂ ਦੇ ਆਂਡੇ ਸੇਲ ਕਰ ਸਕੀਏ। ਜੇ ਆਪਣੇ ਆਂਡੇ ਨਹੀਂ ਸੇਲ ਹੋਣਗੇ ਤਾਂ ਜ਼ਾਹਿਰ ਜਿਹੀ ਗੱਲ ਆ, ਤਾਂ ਆਪਾਂ ਨੂੰ ਇਸ ਬਿਜ਼ਨਸ 'ਚ ਘਾਟਾ ਤਾਂ ਪਊਗਾ ਹੀ। ਸੋ ਆਂਡੇ ਸੇਲ ਕਰਨ ਲਈ ਆਪਣੀ ਵਧੀਆ ਜਿਹੜੀ ਮਾਰਕੀਟ ਹੋਣੀ ਚਾਹੀਦੀ ਆ। ਉਹ ਮਾਰਕੀਟ ਦੋਸਤੋ ਆਪਾਂ ਆਪ ਹੀ ਬਣਾਉਣੀ ਪੈਂਦੀ ਆਪਾਂ ਨੂੰ। ਆਪਾਂ ਲੋਕਾਂ ਨੂੰ ਜਾਗਰੂਕ ਕਰੋ ਕਿ ਦੇਸੀ ਆਂਡੇ ਖਾਣ ਦੇ ਜਿਹੜੇ ਫਾਇਦੇ ਕੀ ਕੀ ਨੇ, ਅਤੇ ਤਾਂ ਇਸ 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 ਲਈ ਜਿਹੜੇ ਆਪਾਂ ਆਂਡੇ ਇਸ ਤਰ੍ਹਾਂ ਜਿਹੜੇ ਆ ਸਹੀ ਵੇਚ ਸਕਦੇ ਹਾਂ। ਜਿੰਮ ਵਾਲੇ ਵੀਰਾਂ ਨੂੰ ਉਤਸ਼ਾਹਿਤ ਕਰੋ ਕਿ ਦੇਸੀ ਆਂਡੇ ਤੋਂ ਜਿਹੜਾ ਪ੍ਰੋਟੀਨ ਵਧੀਆ ਮਿਲਦਾ। ਇੱਦਾਂ ਆਪਾਂ ਆਪਣੇ ਲੈਵਲ 'ਤੇ ਜੋ ਵੀ ਕਰ ਸਕਦੇ ਹਾਂ ਉਹ ਕਰਕੇ ਆਪਾਂ ਆਪਣੀ ਮਾਰਕੀਟ ਨੂੰ ਵਧੀਆ ਬਣਾ ਸਕਦੇ ਹਾਂ।
ਅਤੇ ਜਿਹੜਾ ਆਂਡੇ ਦਾ ਵਧੀਆ ਰੇਟ ਲੈ ਸਕਦੇ ਆ। ਜੇਕਰ ਆਪਾਂ ਨੂੰ ਆਂਡੇ ਦਾ ਰੇਟ ਜਿਹੜਾ ਵਧੀਆ ਨਹੀਂ ਮਿਲੂਗਾ ਤਾਂ ਵੀ ਜਿਹੜੇ ਮੁਰਗੀ ਫਾਰਮ ਫੇਲ ਹੋਣ ਦੇ ਜ਼ਿਆਦਾ ਕਾਰਨ ਹੁੰਦੇ ਨੇ ਦੋਸਤੋ। ਸੋ ਜੇਕਰ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਮੁਰਗੀ ਫਾਰਮਿੰਗ ਚੋਂ ਆਪਾਂ ਨੂੰ ਮੁਨਾਫਾ ਨਹੀਂ ਹੋਊਗਾ, ਤਾਂ ਆਪਾਂ ਹਮੇਸ਼ਾ ਮੁਰਗੀ ਫਾਰਮਿੰਗ 'ਚ ਤਰੱਕੀ ਕਰਾਂਗੇ। ਸੋ ਆਪਾਂ ਨੂੰ ਇਹ ਸਾਰੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਪੈਣਾ। ਸੋ ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਆਪਣੇ ਨੂੰ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ। ਜਿਹੜੇ ਵੀਰ ਨੂੰ ਜਿਹੜੇ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਮੈਨੂੰ ਕਮੈਂਟ ਕਰਕੇ ਉਸ ਵਿਸ਼ੇ 'ਤੇ ਵੀ ਵੀਡੀਓ ਬਣਵਾ ਸਕਦੇ ਹੋ। ਅਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਦੋਸਤੋ, ਤਾਂ ਜੋ ਜਿਹੜੀ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਸੋ ਵੀਡੀਓ ਨੂੰ ਜਿਹੜਾ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।